ਹੋ ਚੁੱਕੇ ਨੇ। 101 ਮਰਜੀਬੜਿਆਂ ਦਾ ਜੱਥਾ ਜਿਹੜਾ ਆ ਉਹ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕਿਆ। ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਕੁਝ ਹੀ ਸਕਿੰਟਾਂ ਦੇ ਵਿੱਚ ਜਿਹੜੇ ਕਿਸਾਨ ਇੱਥੋਂ ਅੱਗੇ ਵੱਲ ਕੂਚ ਕਰਨਗੇ, ਜੋ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਸੀ ਕਿਸਾਨਾਂ ਦੇ, ਤਾਂ ਅੱਜ ਉਸ ਐਲਾਨ ਤੋਂ ਬਾਅਦ ਜਿਹੜੇ ਨੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕੇ ਨੇ। ਆ ਲਾਈਨ ਜਿਹੜੀ ਬਣਾਈ ਹੋਈ ਆ ਮਰਜੀਬੜੇ 101 ਕਿਸਾਨ ਜਿਹੜੇ ਨੇ ਦਿੱਲੀ ਵੱਲ ਜਾਣ ਦੇ ਲਈ ਤਿਆਰੀਆਂ ਕਰ ਰਹੇ ਨੇ। ਥੋੜੀ ਹੀ ਦੇਰ ਦੇ ਬਾਅਦ ਜਿਹੜੇ ਨੇ ਕਿਸਾਨ ਅੱਗੇ ਵੱਲ ਵਧਣਗੇ। ਤੁਹਾਨੂੰ ਇੱਕ ਵਾਰ ਪੂਰੀ ਤਸਵੀਰ ਦਿਖਾਉਂਦੇ ਕਿੰਨਾ ਕੁ ਇੱਥੇ ਇਕੱਠ ਹੋ ਚੁੱਕਿਆ। ਦੂਜੇ ਪਾਸੇ ਦੀ ਤਸਵੀਰ ਵੀ ਦਿਖਾਵਾਂਗੇ ਕਿ ਜਿਹੜਾ ਨਾ ਦੂਰ ਤੱਕ ਜਿਹੜੇ ਨੇ ਕਿਸਾਨ ਨਜ਼ਰ ਆ ਰਹੇ ਨੇ। ਹਾਲਾਂਕਿ ਉਹ ਅੱਗੇ ਵੱਲ ਨਹੀਂ ਜਾਣਗੇ, ਪਰ ਕਿਸਾਨ ਇੱਥੇ ਵਧਣੇ ਸ਼ੁਰੂ ਹੋ ਚੁੱਕੇ ਨੇ। ਇੱਧਰ ਵੀ ਤੁਹਾਨੂੰ ਨਜ਼ਰ ਆ ਰਹੀਆਂ ਤਸਵੀਰਾਂ ਜਿਹੜੀਆਂ ਨੇ, ਇੱਕ ਲਾਈਨਾਂ ਬਣਾ ਲਿੱਤੀਆਂ ਗਈਆਂ ਨੇ। ਤਾਂ ਇਸ ਸੜਕ ਤੋਂ ਹੁਣ ਅੱਗੇ ਵੱਲ ਜਿਹੜੇ ਵਧਣਗੇ ਤਾਂ ਸਿਰਫ ਤੋਂ ਸਿਰਫ ਉਹ 101 ਮਰਜੀਬੜੇ ਕਿਸਾਨ ਜਿਹੜੇ ਨੇ ਅੱਗੇ ਜਾਣਗੇ ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਹੋਇਆ। ਤਾਂ ਉਹ ਕਿਸਾਨ ਲਗਾਤਾਰ ਜਿਹੜੇ ਨੇ ਉਹ ਅੱਗੇ ਵੱਲ ਹੁਣ ਜਾਣ ਦੀਆਂ ਤਿਆਰੀਆਂ ਕਰ ਚੁੱਕੇ, ਸ਼ੁਰੂਆਤ ਹੋ ਚੁੱਕੀ ਹੈ। ਕੁਝ ਹੀ ਮਿੰਟਾਂ ਦੇ ਵਿੱਚ ਕਿਸਾਨ ਅੱਗੇ ਵੱਲ ਵਧਣਗੇ ਤੇ ਦੂਜੇ ਪਾਸੇ ਬੈਰੀਗੇਡ ਜਿਹੜੇ ਲਗਾਏ ਹੋਏ ਨੇ ਉਸ ਤੋਂ ਪਾਰ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਉਹ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ। ਹੁਣ ਫਿਰ ਤੋਂ ਪ੍ਰਸ਼ਾਸਨ ਜਿਹੜਾ ਆ ਤਿਆਰ ਬਰ ਤਿਆਰ ਨਜ਼ਰ ਆ ਰਿਹਾ। ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣ ਦੇ ਲਈ ਤਿਆਰ ਹੋ ਚੁੱਕੇ ਨੇ। ਥੋੜੀ ਹੀ ਦੇਰ ਦੇ ਬਾਅਦ ਕਿਸਾਨ ਜਿਹੜੇ ਅੱਗੇ ਵੱਲ ਤੁਰਨਗੇ।
जबकि हरियाणा जो प्रशासन ने किसानों को हरियाणा में एंट्री करने के लिए
ਤਾਂ ਇਹ ਜਿਹੜੇ ਕਿਸਾਨ ਅੱਗੇ ਵੱਲ ਜਾਣ ਦੇ ਲਈ ਤਿਆਰ ਬਰ ਤਿਆਰ ਨੇ। ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਕਿ ਕਿਸਾਨ ਕੁਝ ਸਕਿੰਟਾਂ ਦੇ ਵਿੱਚ ਕਿਸਾਨ ਲੀਡਰ ਵੀ ਨੇ ਤੇ ਜਿਨ੍ਹਾਂ ਨੇ ਗਲਾਂ ਦੇ ਵਿੱਚ ਹਾਰ ਪਾਏ ਨੇ ਤੇ ਬੈਗ ਵੀ ਪਾਏ ਹੋਏ ਨੇ, ਬੈਗ ਦੇ ਵਿੱਚ ਸਮਾਨ ਆ, ਤਾਂ ਤਿਆਰ ਹੋ ਚੁੱਕੇ ਨੇ, ਅੱਗੇ ਵੱਲ ਵਧਣੇ ਸ਼ੁਰੂ ਹੋ ਚੁੱਕੇ ਨੇ।
दिल्ली में पार्टी चल रही है और दिल्ली पुलिस जाति किसानों को क्रॉस करने जाएगा। किसान जो है वो लगातार और यहाँ से जो
ਥੋੜੀ ਹੀ ਦੇਰ ਦੇ ਬਾਅਦ ਕਿਸਾਨ ਬੈਰੀਗੇਡ ਤੱਕ ਪਹੁੰਚਣਗੇ ਤਾਂ ਬੈਰੀਗੇਡ ਤੋਂ ਪਾਰ ਪਹੁੰਚ ਪਾਉਣਗੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ।
और यहाँ उसके जो प्रतिनिधि है वो भी इसमें अलग अलग झंडे जो है
ਤਾਂ ਇਹ ਤਸਵੀਰਾਂ ਨੇ, ਪਹਿਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਤਿਆਰ ਨੇ।
संगठनों के झंडे यहाँ पर लिए हुए हैं और नीली पगड़ी है
ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਅੱਗੇ ਵੱਲ ਜਾਣਗੇ।
हरियाणा है, उसमें नीली धीरे यहाँ से है वो आगे की तरफ बढ़ना रहा है और यहाँ पे आपको दिखाई दे रही होगी।
ਮਰਜੀਬੜਿਆਂ ਦਾ ਜਿਹੜਾ ਜੱਥਾ ਸਰਬਣ ਸਿੰਘ ਪੰਧੇਰ ਜਿਹੜਾ ਆ ਕਿਸਾਨ ਲੀਡਰ, ਉਹ ਸਾਰਿਆਂ ਨੂੰ ਇਹੀ ਗੱਲ ਕਹਿ ਰਹੇ ਨੇ ਕਿ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਅੱਗੇ ਜਾਣਾ।
इस तरीके से जो है किसान जो है वो की तरफ बढ़ना शुरू करेंगे।
ਤਾਂ ਸ਼ੁਰੂਆਤ ਹੋ ਚੁੱਕੀ, ਕਿਸਾਨ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ।
1 बजे जो है
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
बढ़ेगा और दिल्ली की तरफ।
ਤਾਂ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ ਕਿਸਾਨ, ਕਿਸਾਨ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ। ਇਹ ਜੱਥਾ ਜਿਹੜਾ ਕਿਸਾਨਾਂ ਦਾ ਤੁਹਾਨੂੰ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਕਿਸਾਨ ਜਿਹੜੇ ਨੇ ਅੱਗੇ ਵੱਲ ਜਾ ਰਹੇ ਨੇ। ਅੱਗੇ ਚੱਲ ਕੇ।
ਵਧਣੇ ਸ਼ੁਰੂ ਹੋ ਚੁੱਕੇ ਨੇ ਕਿਸਾਨ ਅੱਗੇ ਵੱਲ। ਬਾਈ ਜੀ, ਕਿੰਨੀ ਕੁ ਤਿਆਰੀ ਆ?
ਤਿਆਰੀ ਭਾਜੀ ਫੁੱਲ ਹੈ, ਤੁਸੀਂ ਦੇਖ ਹੀ ਰਹੇ ਹੋ ਤਿਆਰੀ ਔਰ ਹੌਸਲੇ ਬੁਲੰਦ ਨੇ।
ਅੱਗੇ ਦੂਜੇ ਪਾਸੇ ਵੀ ਕਹਿੰਦੇ ਪੂਰੀ ਤਿਆਰੀ ਆ।
ਦੇਖੋ, ਹਮੇਸ਼ਾ ਤੋਂ ਲੜਾਈ ਬਾਬਰ ਕਿਆਂ ਦੀ ਬਾਬੇ ਕਿਆਂ ਦੇ ਨਾਲ ਚੱਲਦੀ ਆਈ ਹੈ, ਲੜਾਈ ਉਹੀ ਹੈ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਵੀ ਹੈ। ਤੁਸੀਂ ਦੇਖਣ ਨੂੰ ਮਿਲੂਗਾ ਕਿ ਦਿੱਲੀ ਦੇ ਤਖਤ ਤੇ ਅੱਜ ਵੀ ਔਰੰਗਜ਼ੇਬ ਬੈਠਾ ਹੈ ਤੇ Punjab ਦੀ ਧਰਤੀ ਤੋਂ ਅੱਜ ਵੀ ਕਿਸਾਨ ਗੁਰੂ ਤੇਗ ਬਹਾਦਰ ਜੀ ਦੇ ਪੈਰੋਕਾਰ ਸ਼ਾਂਤਮਈ ਸਾਥ ਦੇ।
ਜੀ ਬਿਲਕੁਲ ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਕਿਸਾਨ ਅੱਗੇ ਵੱਲ ਵਧ ਰਹੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਕਿਸਾਨ ਅੱਗੇ ਵਧ ਰਹੇ। ਥੋੜੀ ਹੀ ਦੇਰ ਦੇ ਬਾਅਦ ਬੈਰੀਕੇਡ ਦੇ ਕੋਲ ਕਿਸਾਨ ਪਹੁੰਚ ਜਾਣਗੇ। ਕੁਝ ਹੀ ਦੇਰ ਦੇ ਬਾਅਦ ਕਿਸਾਨ ਬੈਰੀਕੇਡ ਕੋਲ ਪਹੁੰਚਣਗੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਆਖਰ ਹੌਸਲੇ ਤਾਂ ਕਿਸਾਨਾਂ ਦੇ ਬਹੁਤ ਜ਼ਿਆਦਾ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਕਿਸਾਨ ਅੱਗੇ ਵੱਲ ਜਾ ਰਹੇ ਨੇ। ਦੂਜੇ ਪਾਸੇ ਦੀਆਂ ਇਹ ਤਸਵੀਰਾਂ ਦਿਖਾਵਾਂਗੇ, ਪ੍ਰਸ਼ਾਸਨ ਦੀਆਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਪ੍ਰਸ਼ਾਸਨ ਵੀ ਤਿਆਰ ਹੈ। ਤਾਂ ਇਹ ਅੱਗੇ ਵੱਲ ਜਿਹੜਾ ਮਰਜੀਬੜਿਆਂ ਦਾ ਜਥਾ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਸ਼ੰਭੂ ਬਾਰਡਰ ਤੇ ਕੀ ਮਾਹੌਲ ਰਹਿੰਦਾ ਆ ਸ਼ੰਭੂ ਬਾਰਡਰ ਦੇ ਉੱਤੇ ਥੋੜੀ ਹੀ ਦੇਰ ਦੇ ਬਾਅਦ। ਤਾਂ ਇਹ ਤਸਵੀਰਾਂ, ਕਿਸਾਨ ਜਿਹੜੇ ਨੇ ਮਰਜੀਬੜਿਆਂ ਦਾ ਜਥਾ ਅੱਗੇ ਵੱਲ ਜਾਣਾ ਸ਼ੁਰੂ ਹੋ ਚੁੱਕਿਆ। ਦੂਜੇ ਪਾਸੇ ਪ੍ਰਸ਼ਾਸਨ ਵੀ ਤਿਆਰ ਬਰ ਤਿਆਰ ਹੈ। ਪ੍ਰਸ਼ਾਸਨ ਦੀਆਂ ਤਿਆਰੀਆਂ ਨੇ ਕਿ ਕਿਹੋ ਜਿਹੇ ਇੱਥੇ ਮਾਹੌਲ ਰਹਿਣ ਵਾਲਾ। ਤਾਂ ਇਹ ਜਿਹੜੀ ਆ ਤਾਰ ਲਗਾਈ ਗਈ, ਉਸ ਤੋਂ ਅੱਗੇ ਹੁਣ ਕਿਸਾਨ ਜਿਹੜੇ ਨੇ ਆ ਚੁੱਕੇ ਨੇ। ਪ੍ਰਸ਼ਾਸਨ ਦੇ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕੀ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ? ਕੁਝ ਹੀ ਸਕਿੰਟ ਦੇ ਵਿੱਚ ਕਲੀਅਰ ਹੋ ਜਾਵੇਗਾ। ਕਿਸਾਨ ਜਿਹੜੇ ਅੱਗੇ ਆ ਚੁੱਕੇ ਨੇ, ਬਿਲਕੁਲ ਨਜ਼ਦੀਕ ਹੋ ਚੁੱਕੇ ਨੇ। ਬਾਬਾ ਜੀ, ਅੱਗੇ ਵੱਲ ਜਾ ਰਹੇ ਹੋ, ਕੀ ਕਹੋਗੇ? ਹਾਂਜੀ, ਅੱਗੇ ਵੱਲ ਜਾ ਰਹੇ ਹੋ, ਬਿਲਕੁਲ ਨੇੜੇ ਆ ਗਏ।
ਅੱਗੇ ਜਾਵਾਂਗੇ ਜੀ, ਲੰਘਾਂਗੇ, ਪਾਰ ਕਰਾਂਗੇ ਅਸੀਂ।
ਹਾਂ, ਲੰਘੋ ਹੁਣ, ਜਜ਼ਬੇ ਪੂਰੇ ਨੇ?
ਹਾਂਜੀ, ਪੂਰੇ ਜਜ਼ਬੇ ਆ।
ਤਾਂ ਕਿਸਾਨ ਬਿਲਕੁਲ ਨਜ਼ਦੀਕ ਬੈਰੀਕੇਡ ਦੇ ਕੋਲ ਪਹੁੰਚ ਗਏ, ਬੈਰੀਕੇਡ ਦੇ ਕੋਲ ਪਹੁੰਚ ਚੁੱਕੇ ਨੇ। ਬੈਰੀਕੇਡ ਨੇ, ਤਾਂ ਕਿਸਾਨ ਬੈਰੀਕੇਡ ਦੇ ਕੋਲ ਪਹੁੰਚ ਗਏ। ਲਗਾਤਾਰ ਇਹ ਤਸਵੀਰਾਂ, ਬੈਰੀਕੇਡ ਦੇ ਕੋਲ ਕਿਸਾਨ ਪਹੁੰਚ ਚੁੱਕੇ ਨੇ, ਨਜ਼ਰ ਆ ਰਹੇ ਤੁਹਾਨੂੰ। ਬਿਲਕੁਲ ਬੈਰੀਕੇਡ ਪਾਰ ਕਰਨ ਦੀ ਕੋਸ਼ਿਸ਼ ਜਿਹੜੀ ਕਿਸਾਨਾਂ ਦੇ ਵੱਲੋਂ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਸਾਨਾਂ ਦੇ ਵੱਲੋਂ ਬੈਰੀਕੇਡ ਹਟਾ ਦਿੱਤੇ ਗਏ ਨੇ। ਕਿਸਾਨਾਂ ਦੇ ਵੱਲੋਂ ਬੈਰੀਕੇਡ ਹਟਾ ਦਿੱਤੇ ਗਏ ਨੇ। ਕਿਸਾਨਾਂ ਦੇ ਵੱਲੋਂ ਥੋੜੀ ਦੇਰ ਬੈਰੀਕੇਡ ਹਟਾ ਰਹੇ ਨੇ ਕਿਸਾਨ, ਥੋੜੀ ਦੇਰ ਬਾਅਦ ਉਧਰੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹੈਲਮਟ ਲਏ ਗਏ ਨੇ ਤੇ ਰੁਮਾਲ ਬੰਨ੍ਹ ਲਏ ਗਏ ਨੇ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੰਝੂ ਗੈਸ ਦੇ ਗੋਲੇ ਛੱਡੇ ਜਾਣਗੇ। ਹੰਝੂ ਗੈਸ ਦੇ ਗੋਲੇ ਛੱਡਣ ਦੀਆਂ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਲੱਗ ਰਹੀਆਂ ਨੇ, ਪਰ ਇੱਧਰ ਬੈਰੀਕੇਡ ਜਿਹੜੇ ਨੇ ਹਟਾ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ।
ਬੈਰੀਗੇਟ ਹਟਾ ਕੇ ਅੱਗੇ ਜਾਣ ਦੀਆਂ ਕੋਸ਼ਿਸ਼ਾਂ। ਹਲੇ ਪਹਿਲਾ ਪੜਾਅ ਜਿਹੜਾ ਆ ਕਿਸਾਨ ਪਾਰ ਕਰ ਰਹੇ ਨੇ। ਪਹਿਲਾ ਪੜਾਅ ਪਾਰ ਕਰਦੇ ਹੋਏ ਕਿਸਾਨ, ਹਲੇ ਅੱਗੇ ਹੋਰ ਵੀ ਬਹੁਤ ਜ਼ਿਆਦਾ ਲੇਅਰਾਂ ਨੇ, ਬਹੁਤ ਜ਼ਿਆਦਾ ਬੈਰੀਗੇਟ ਨੇ। ਪਹਿਲਾ ਪੜਾਅ ਪਾਰ ਕਰਕੇ ਕਿਸਾਨ ਅੱਗੇ ਜਾ ਚੁੱਕੇ ਨੇ। ਪਹਿਲਾ ਪੜਾਅ ਪਾਰ ਕਰਕੇ ਕਿਸਾਨ ਅੱਗੇ ਵੱਲ ਜਾ ਚੁੱਕੇ ਨੇ। ਦੂਜੇ ਪੜਾਅ ਦੇ ਵਿੱਚ ਪਹੁੰਚ ਚੁੱਕੇ ਨੇ। ਦੂਜੇ ਪੜਾਅ ਦੇ ਵਿੱਚ ਕਿਸਾਨ ਪਹੁੰਚ ਚੁੱਕੇ ਨੇ। ਅੱਗੇ ਜੋ ਟੈਂਟ ਲੱਗੇ ਨੇ, ਅੱਗੇ ਉੱਥੇ ਪਹੁੰਚ ਚੁੱਕੇ ਨੇ। ਪਰ ਹਾਲੇ ਤੱਕ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਜਿਸ ਤਰੀਕੇ ਦੇ ਨਾਲ ਤਿਆਰੀਆਂ ਕਰੀਆਂ, ਤਾਂ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੰਝੂ ਗੈਸ ਦੇ ਗੋਲੇ ਛੱਡੇ ਜਾ ਸਕਦੇ ਨੇ, ਕਿਉਂਕਿ ਇਹ ਤਸਵੀਰਾਂ ਜੋ ਪ੍ਰਸ਼ਾਸਨ ਦੇ ਵੱਲੋਂ ਹੈਲਮਟ ਲੈ ਲਏ ਗਏ ਨੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਤਾਂ ਕਿਸਾਨ ਜਿਹੜੇ ਨੇ ਦਿੱਲੀ ਵੱਲ ਚਾਲੇ ਪਾਉਣ ਦੇ ਲਈ ਤਿਆਰ ਬਰ ਤਿਆਰ ਹੋ ਚੁੱਕੇ ਨੇ। 101 ਮਰਜੀਬੜਿਆਂ ਦਾ ਜੱਥਾ ਜਿਹੜਾ ਆ, ਉਹ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕਿਆ। ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਕੁਝ ਹੀ ਸਕਿੰਟਾਂ ਦੇ ਵਿੱਚ ਜਿਹੜੇ ਕਿਸਾਨ ਇੱਥੋਂ ਅੱਗੇ ਵੱਲ ਕੂਚ ਕਰਨਗੇ, ਜੋ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਸੀ ਕਿਸਾਨਾਂ ਦੇ। ਤਾਂ ਅੱਜ ਉਸ ਐਲਾਨ ਤੋਂ ਬਾਅਦ ਜਿਹੜੇ ਨੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕੇ ਨੇ। ਆ ਲਾਈਨ ਜਿਹੜੀ ਬਣਾਈ ਹੋਈ ਆ ਮਰਜੀਬੜੇ 101 ਕਿਸਾਨ ਜਿਹੜੇ ਨੇ ਦਿੱਲੀ ਵੱਲ ਜਾਣ ਦੇ ਲਈ ਤਿਆਰੀਆਂ ਕਰ ਰਹੇ ਨੇ। ਥੋੜੀ ਹੀ ਦੇਰ ਦੇ ਬਾਅਦ ਜਿਹੜੇ ਨੇ ਕਿਸਾਨ ਅੱਗੇ ਵੱਲ ਵਧਣਗੇ। ਤੁਹਾਨੂੰ ਇੱਕ ਵਾਰ ਪੂਰੀ ਤਸਵੀਰ ਦਿਖਾਉਂਦੇ ਕਿੰਨਾ ਕੁ ਇੱਥੇ ਇਕੱਠ ਹੋ ਚੁੱਕਿਆ। ਦੂਜੇ ਪਾਸੇ ਦੀ ਤਸਵੀਰ ਵੀ ਦਿਖਾਵਾਂਗੇ ਕਿ ਜਿਹੜਾ ਨਾ ਦੂਰ ਤੱਕ ਜਿਹੜੇ ਨੇ ਕਿਸਾਨ ਨਜ਼ਰ ਆ ਰਹੇ ਨੇ। ਹਾਲਾਂਕਿ ਉਹ ਅੱਗੇ ਵੱਲ ਨਹੀਂ ਜਾਣਗੇ, ਪਰ ਕਿਸਾਨ ਇੱਥੇ ਵਧਣੇ ਸ਼ੁਰੂ ਹੋ ਚੁੱਕੇ ਨੇ। ਇੱਧਰ ਵੀ ਤੁਹਾਨੂੰ ਨਜ਼ਰ ਆ ਰਹੀਆਂ ਤਸਵੀਰਾਂ ਜਿਹੜੀਆਂ ਨੇ, ਇੱਕ ਲਾਈਨਾਂ ਬਣਾ ਲਿੱਤੀਆਂ ਗਈਆਂ ਨੇ। ਤਾਂ ਇਸ ਸੜਕ ਤੋਂ ਹੁਣ ਅੱਗੇ ਵੱਲ ਜਿਹੜੇ ਵਧਣਗੇ, ਤਾਂ ਸਿਰਫ ਤੋਂ ਸਿਰਫ ਉਹ 101 ਮਰਜੀਬੜੇ ਕਿਸਾਨ ਜਿਹੜੇ ਨੇ ਅੱਗੇ ਜਾਣਗੇ, ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਹੋਇਆ। ਤਾਂ ਉਹ ਕਿਸਾਨ ਲਗਾਤਾਰ ਜਿਹੜੇ ਨੇ ਉਹ ਅੱਗੇ ਵੱਲ ਹੁਣ ਜਾਣ ਦੀਆਂ ਤਿਆਰੀਆਂ ਕਰ ਚੁੱਕੇ, ਸ਼ੁਰੂਆਤ ਹੋ ਚੁੱਕੀ ਹੈ। ਕੁਝ ਹੀ ਮਿੰਟਾਂ ਦੇ ਵਿੱਚ ਕਿਸਾਨ ਅੱਗੇ ਵੱਲ ਵਧਣਗੇ ਤੇ ਦੂਜੇ ਪਾਸੇ ਬੈਰੀਗੇਡ ਜਿਹੜੇ ਲਗਾਏ ਹੋਏ ਨੇ, ਉਸ ਤੋਂ ਪਾਰ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ, ਉਹ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ। ਹੁਣ ਫਿਰ ਤੋਂ ਪ੍ਰਸ਼ਾਸਨ ਜਿਹੜਾ ਆ ਤਿਆਰ ਬਰ ਤਿਆਰ ਨਜ਼ਰ ਆ ਰਿਹਾ। ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣ ਦੇ ਲਈ ਤਿਆਰ ਹੋ ਚੁੱਕੇ ਨੇ। ਥੋੜੀ ਹੀ ਦੇਰ ਦੇ ਬਾਅਦ ਕਿਸਾਨ ਜਿਹੜੇ ਅੱਗੇ ਵੱਲ ਤੁਰਨਗੇ।
जबकि हरियाणा जो प्रशासन ने किसानों को हरियाणा में एंट्री करने के लिए नहीं।